ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਚਾਹੇ ਬਾਬਾ ਬਖਸ਼ੀਸ਼ ਸਿੰਘ ਹੋਣ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਵੀ ਜਿਹੜਾ ਪੰਥ ਦਾ ਪ੍ਰਚਾਰ ਹੋਣਾ ਵਾ, ਉਹ ਤਾਂ ਏਦਾਂ ਹੀ ਹੋਣਾ ਆ ਵੀ ਗੁਰਮਰਿਆਦਾ ਲਾਗੂ ਕਰਵਾ ਕੇ। ਜਿਹੜੇ ਹੋਰ ਨਾਲ ਸਿੰਘ ਸੀ, ਚਲੋ ਇੱਕ ਹੋਰ ਸਿੰਘ ਸੀ, ਉਹ ਮੈਨੂੰ ਉਹਦਾ ਨਾਂ ਨਹੀਂ ਪਤਾ, ਵੀ ਜਿਹਨੇ ਜ਼ਿਆਦਾ ਉਹਦੇ ਨਾਲ ਗੱਲਬਾਤ ਕੀਤੀ ਨਾ ਬੰਦੇ ਦੇ ਨਾਲ। ਜਿਹੜਾ ਪੰਥ ਦਾ ਪ੍ਰਚਾਰ ਹੋਣਾ ਵਾ, ਉਹ ਇਹ ਚੀਜ਼ ਦੇਖ ਕੇ ਹੋਣਾ ਵੀ ਸਾਡੇ ਗੁਰਦੁਆਰਿਆਂ ਦਾ ਸੁਧਾਰ ਜਿਹੜਾ ਹੈਗਾ ਆਪਾਂ ਕਰੀਏ ਰਲ ਮਿਲ ਕੇ। ਜਿੱਦਾਂ ਚਾਹੇ ਸ਼੍ਰੋਮਣੀ ਕਮੇਟੀ ਆ, ਚਾਹੇ ਆਪਣੇ ਸਿੰਘ ਹੈਗੇ ਆ, ਉਹਨਾਂ ਨੂੰ ਛੋਟੇ, ਜਿੱਦਾਂ ਹੁਣ ਆਪਾਂ ਕਹਿ ਲਈਏ ਵੀ ਸ਼ਹਿਰਾਂ ਦੇ ਏਰੀਏ ਜਾਂ ਪਿੰਡਾਂ ਦੇ ਏਰੀਏ ਜਿਹੜੇ ਹੈਗੇ, ਉਹ ਵੰਡ ਲੈਣੇ ਚਾਹੀਦੇ ਆ ਤੇ ਇੱਕ ਜਥੇਬੰਦੀਆਂ ਬਣਨੀਆਂ ਚਾਹੀਦੀਆਂ, ਜਿਹਦਾ ਕਰਕੇ ਆਪਾਂ ਪਿੰਡਾਂ ਦੇ ਵਿੱਚ ਇਕੱਠੇ ਉਹਨਾਂ ਨੂੰ ਕਰਕੇ, ਹਨਾ, ਜਥੇਬੰਦੀ ਜਾ ਕੇ ਪਿੰਡ ਦੇ ਲੋਕ ਜਿਹੜੇ ਹੈਗੇ, ਪੰਚਾਇਤ ਹੈਗੀ ਆ, ਉਹਨੂੰ ਇਕੱਠੇ ਕਰਕੇ ਆਪਾਂ ਸਿੱਖ ਰਹਿਤ ਮਰਿਆਦਾ ਉੱਥੇ ਉਹਨਾਂ ਨੂੰ ਪੜ੍ਹ ਕੇ ਸੁਣਾਈਏ ਤੇ ਨਾਲੇ ਗੁਰਦੁਆਰਿਆਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਲਾਗੂ ਕਰਵਾਈਏ। ਬਹੁਤ ਜ਼ਿਆਦੇ ਦਾਸ ਤਾਂ ਦੁਆਬੇ ਚੋਂ ਆ ਨਾ, ਨਕੋਦਰ ਮੇਰਾ ਏਰੀਆ ਆ, ਤੇ ਸਾਡੇ ਏਰੀਏ 'ਚ ਦੂਜਿਆਂ ਦਾ ਮੈਨੂੰ ਪਤਾ ਨਹੀਂ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ। ਚਾਹੇ ਹੁਣ ਆਹ ਜਿਹੜਾ ਝੰਡੇ ਨਿਸ਼ਾਨ ਸਾਹਿਬ ਵਾਲਾ ਫੈਸਲਾ ਕੀਤਾ ਨਾ ਵੀ ਉਹਨਾਂ ਨੇ ਅਕਾਲ ਤਖਤ ਤੋਂ, ਨਾ ਤਾਂ ਉਹ ਲੋਕੀ ਲਾਗੂ ਕਰ ਰਹੇ ਆ, ਠੀਕ ਆ। ਫਿਰ ਚਾਹੇ ਜੋ ਹੋਰ ਵੀ ਕਰਮਕਾਂਡ, ਮੰਨ ਲਓ ਪਖੰਡਵਾਦ, ਸਾਰਾ ਗੁਰਦੁਆਰਿਆਂ ਦੇ ਵਿੱਚ ਚੱਲਦਾ ਵਾ। ਤੇ ਜੇ ਹੁਣ ਸ਼੍ਰੋਮਣੀ ਕਮੇਟੀ ਇਸ ਚੀਜ਼ ਦੀ ਹਿੰਮਤ ਕਰੇ, ਆਪਣੀਆਂ ਜਥੇਬੰਦੀਆਂ ਬਣਾਏ, ਚਲੋ ਹੋਰ ਸਿੰਘ ਵੀ ਜੁੜ ਜਾਣਗੇ ਪਿੰਡਾਂ ਦੇ ਵਿੱਚੋਂ, ਤੇ ਆਪਾਂ ਗੁਰਦੁਆਰਿਆਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨਿਤ ਆ, ਉਹ ਲਾਗੂ ਕਰਵਾਈਏ। ਹੁਣ ਜਿਹੜੇ ਤਾਂ ਚਲੋ ਆਪਾਂ ਕਹਿ ਦਈਏ ਵੀ ਡੇਰੇ ਆ, ਡੇਰੇਦਾਰ ਸੰਪਰਦਾਈ ਲੋਕ ਆ, ਜਿਹੜੀਆਂ ਵੱਡੀਆਂ ਸੰਪਰਦਾਵਾਂ ਵਾ, ਉਹ ਤਾਂ ਅਕਾਲ ਤਖਤ ਨੂੰ ਨਾ ਪਹਿਲਾਂ ਸਮਰਪਿਤ ਸੀ ਤੇ ਨਾ ਹੁਣ ਸਮਰਪਿਤ ਆ, ਉਹਨਾਂ ਨੇ ਤਾਂ ਮਰਿਆਦਾ ਮੰਨਣੀ ਨਹੀਂ। ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਮੰਨਦੇ, ਹਰੇਕ ਦੀ ਆਪੋ ਆਪਣੀ ਆ। ਪਰ ਜਿਹੜੇ ਗੁਰਦੁਆਰੇ ਪਿੰਡਾਂ ਦੇ ਵਿੱਚ ਕਿਸੇ ਸੰਪਰਦਾ ਦੇ, ਕਿਸੇ ਡੇਰੇ ਦੇ ਅਧੀਨ ਨਹੀਂ ਆਉਂਦੇ, ਮਤਲਬ ਜਿਹੜੇ ਸਾਂਝੇ ਗੁਰਦੁਆਰੇ ਆ, ਉਹਨਾਂ ਦੇ ਵਿੱਚ ਤਾਂ ਅਸੀਂ ਇਹ ਚੀਜ਼ ਨੂੰ ਲਾਗੂ ਕਰਵਾਈਏ ਕਿ ਨਹੀਂ, ਸਾਰੇ ਰਲ ਮਿਲ ਕੇ। ਤੇ ਉਹਦੇ ਵਿੱਚ ਲੋਕਾਂ ਨੂੰ ਆਪਾਂ ਇਹ ਵੀ ਦੱਸੀਏ, ਜਿੱਦਾਂ ਹੁਣ ਬਾਬਾ ਵਡਭਾਗ ਸਿੰਘ ਦੀ ਗੱਲ ਉਹਨਾਂ ਨੇ ਉੱਥੇ ਕੀਤੀ ਸੀ ਵੀ ਜੇ ਤੁਸੀਂ ਬਾਬੇ ਵਡਭਾਗ ਸਿੰਘ ਨੂੰ ਮੰਨਣਾ ਆ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਛੱਡ ਦਿਓ, ਤੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਤਾਂ ਫਿਰ ਬਾਬਾ ਵਡਭਾਗ ਸਿੰਘ ਛੱਡ ਦਿਓ, ਹਨਾ, ਕਿਉਂਕਿ ਬਾਬਾ ਵਡਭਾਗ ਸਿੰਘ ਤਾਂ ਪੰਥ ਦੋਖੀ ਹੋਇਆ, ਸਾਡਾ ਉਹਨਾਂ ਕੋਈ ਲੈਣਾ ਦੇਣਾ ਨਹੀਂ। ਫਿਰ ਗੱਲ ਆ ਗਈ, ਚਾਹੇ ਰਾਧਾ ਸੁਆਮੀ ਹੋਣ, ਚਾਹੇ ਦੂਜੇ ਹੋਣ, ਨਾਮਧਾਰੀਏ ਹੋਣ, ਚਾਹੇ ਦੂਜੇ ਹੈਗੇ ਆ, ਨੂਰ ਮਹਿਲੀਆ ਹੋ ਗਿਆ ਜਾਂ ਕੋਈ ਸਰਸੇ ਵਾਲਾ, ਯਾਨੀ ਕਿ ਜਿੰਨੇ ਵੀ ਡੇਰੇ ਆ, ਡੇਰਾਵਾਦ ਨਾਲ ਲੋਕ ਜੁੜੇ ਆ, ਆਪਾਂ ਉਹਨਾਂ ਨੂੰ ਇਹ ਸਮਝਾਈਏ ਵੀ ਇੱਕ ਪਾਸਾ ਕਰ ਲਓ, ਚਾਹੇ ਕੋਈ ਰਾਧਾ ਸੁਆਮੀਆਂ ਦਾ ਵੀ ਆ, ਨੂਰ ਮਹਿਲੀਏ ਦਾ ਵੀ ਆ, ਸਾਡੇ ਤਾਂ ਜਿਹੜਾ ਦੁਆਬੇ ਦੇ ਵਿੱਚ ਇਹਨਾਂ ਦਾ ਹੀ ਜ਼ਿਆਦਾ ਆ, ਥੋੜ੍ਹਾ ਜਿਹਾ ਨਾਮਧਾਰੀਆਂ ਦਾ ਵੀ ਹੈਗਾ, ਵੀ ਤੁਸੀਂ ਜਿੱਧਰ ਜਾਣਾ ਆ ਉਹ ਇੱਕ ਪਾਸਾ ਕਰ ਲਓ, ਹਨਾ।
ਨਾਲੇ ਆਪਾਂ ਨੂੰ ਇਸ ਚੀਜ਼ ਦਾ ਆਪਾਂ ਵੇਰਵਾ ਲੈ ਲਾਂਗੇ, ਆਪਾਂ ਦਾ ਆਪਣਾ ਸਰਵੇ ਹੋ ਜਾਊਗਾ ਵੀ ਕਿੰਨੇ ਕੁ ਲੋਕ ਜਿਹੜੇ ਹੈਗੇ ਆ ਅਕਾਲ ਤਖਤ ਨੂੰ ਸਮਰਪਿਤ ਹੈ ਤੇ ਕਿੰਨੇ ਕੁ ਨਹੀਂ ਹੈਗੇ। ਜਿਹੜਾ ਕੋਈ ਡੇਰਾ ਮੰਨ ਲਓ ਉਹ ਆਪਣਾ, ਉਹ ਜਿੱਦਾਂ ਵੀ ਉਹਨੇ ਚਲਾਉਣਾ ਚਲਾਈ ਜਾਵੇ, ਪਰ ਜਿਹੜੇ ਅਕਾਲ ਤਖਤ ਨੂੰ ਸਮਰਪਿਤ ਆ, ਜਿਹੜੇ ਪਿੰਡਾਂ ਦੇ ਵਿੱਚ ਗੁਰਦੁਆਰੇ ਹੈਗੇ ਆ, ਹਨਾ, ਜਿਹੜੇ ਪੰਚਾਇਤ, ਜਿਹੜੀ ਆਮ ਪਬਲਿਕ ਜਿਹੜੀ ਹੈਗੀ ਆ ਗੁਰਦੁਆਰਿਆਂ ਚ ਆਉਂਦੀ ਆ, ਉੱਥੇ ਸਾਰੇ ਲੋਕ ਜਿਹੜੇ ਹੈਗੇ ਆ ਆਪਣੇ ਸਮਾਗਮ ਕਰਾਉਂਦੇ ਆ, ਉਹਨਾਂ ਦੇ ਵਿੱਚ ਤਾਂ ਅਸੀਂ ਸਿੱਖ ਰਹਿਤ ਮਰਿਆਦਾ ਜਿਹੜੀ ਹੈਗੀ ਲਾਗੂ ਕਰਾਈਏ ਕਿ ਨਹੀਂ ਅਕਾਲ ਤਖਤ ਸਾਹਿਬ ਵਾਲੀ। ਤੇ ਜਿਹੜੇ ਗ੍ਰੰਥੀ ਸਿੰਘ ਵੀ ਆ ਸਾਡੇ ਜਿਹੜੇ ਕਰਦੇ ਆ ਪਿੰਡਾਂ ਦੇ ਵਿੱਚ, ਕੋਈ ਕੀਰਤਨ ਕਰਦਾ, ਕੋਈ ਸੇਵਾ ਸੰਭਾਲ ਗੁਰਦੁਆਰਿਆਂ ਦੀ ਕਰ ਰਿਹਾ ਵਾ, ਉਹਨਾਂ ਨੂੰ ਵੀ ਨਹੀਂ ਪਤਾ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ। ਤੇ ਜਦੋਂ ਸਾਰੇ ਇਕੱਠੇ ਕਰਾਂਗੇ ਆਪਾਂ, ਫਿਰ ਜਿਹੜੀਆਂ ਕਮੇਟੀਆਂ ਹੋ ਗਈਆਂ, ਗੁਰਦੁਆਰਿਆਂ ਦੀਆਂ ਕਮੇਟੀਆਂ ਹੋ ਗਈਆਂ, ਉਹਨਾਂ ਨਾਲ ਵੀ ਗੱਲ ਹੋਊਗੀ ਭਾਈ ਵੀ ਤੁਸੀਂ ਇਸ ਚੀਜ਼ ਨੂੰ ਲਾਗੂ ਕਰਦੇ ਕਿ ਨਹੀਂ ਕਰਦੇ। ਜਿਹੜਾ ਨਹੀਂ ਕਰਦਾ ਹੋਊਗਾ, ਫਿਰ ਉਹਦੇ ਤੇ ਜਿਹੜੀ ਕਾਰਵਾਈ ਕਰਨੀ ਹੋਊਗੀ, ਉਹ ਕਾਰਵਾਈ ਹੋ ਸਕਦੀ ਹੈ ਨਾ। ਇੰਨੀ ਕੁ ਮੇਰੀ ਬੇਨਤੀ ਸੀ ਵੀ ਜੇ ਸਿੱਖ ਰਹਿਤ ਮਰਿਆਦਾ ਲਾਗੂ ਕਰਾਈਏ ਆਪਾਂ, ਠੀਕ ਹੈ, ਸਾਰੇ ਰਲ ਮਿਲ ਕੇ। ਗੁਰਜਿੰਦਰ ਸਿੰਘ, ਚਲੋ ਜੋ ਵੀ ਮਤਲਬ ਵੀ ਮੈਂ ਜਿੰਨਾ ਕੁ ਵੀ ਜੋਗਾ ਹੈਗਾ ਆ, ਤੇ ਜੇ ਇਹ ਕਾਰਜ ਮੰਨ ਲਓ ਤੁਸੀਂ ਕਰਦੇ ਆ ਤੇ ਮੈਂ ਤੁਹਾਨੂੰ ਹੈਗਾ ਫੁੱਲ ਸਪੋਰਟ ਕਰੂੰਗਾ, ਠੀਕ ਹੈ, ਇਸ ਕੰਮ ਦੇ ਵਿੱਚ ਵੀ ਗੁਰਦੁਆਰਿਆਂ ਦੇ ਵਿੱਚ ਪਖੰਡਵਾਦ, ਕਰਮਕਾਂਡ ਬਹੁਤ ਜ਼ਿਆਦਾ ਵੱਧ ਗਿਆ, ਸੰਗਤ ਨੂੰ ਗਿਆਨ ਨਹੀਂ ਹੈ, ਠੀਕ ਹੈ। ਜਿੱਥੋਂ ਗੁਰੂ ਸਾਹਿਬ ਸਾਨੂੰ ਕੱਢ ਕੇ ਗਏ ਸੀ, ਜਿਹੜੇ ਪਖੰਡਾਂ ਚੋਂ, ਵਹਿਮਾਂ ਭਰਮਾਂ ਚੋਂ, ਕਰਮਕਾਂਡਾਂ ਚੋਂ, ਉਹਨਾਂ ਦੇ ਵਿੱਚ ਵੀ ਅੱਜ ਫੇਰ ਸਾਡਾ ਸਮਾਜ ਉੱਥੇ ਹੀ ਖੜਾ ਆ, ਠੀਕ ਹੈ। ਤੇ ਉਹ ਹੁਣ ਸਮਝਾਉਣਾ ਕਿਹਨਾਂ ਨੇ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹ ਕੋਈ ਉਹਨਾਂ ਦਾ ਇਦਾਂ ਨਹੀਂ ਹੈਗਾ ਵੀ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਜਾਂ 6 ਮਹੀਨਿਆਂ ਬਾਅਦ ਹੀ ਉਹਨਾਂ ਦੀ ਕੋਈ ਟੀਮ ਹੋਵੇ, ਉਹ ਗੁਰਦੁਆਰਿਆਂ ਦੇ ਵਿੱਚ ਗੇੜਾ ਹੀ ਮਾਰ ਲਵੇ। ਜਿਹੜੇ ਜਿੰਨੇ ਵੀ ਪਿੰਡਾਂ ਦੇ ਵਿੱਚ ਗੁਰਦੁਆਰੇ ਹੈਗੇ, ਆਪੋ ਆਪਣੇ ਏਰੀਏ ਦੀਆਂ ਟੀਮਾਂ ਹੋਣ, ਉਹ ਗੁਰਦੁਆਰਿਆਂ ਦੇ ਵਿੱਚ ਗੇੜਾ ਤਾਂ ਮਾਰਨ, ਉੱਥੇ ਦੇਖਣ ਤਾਂ ਸਹੀ ਵੀ ਗ੍ਰੰਥੀ ਸਿੰਘ ਦਾ ਕੋਈ ਹਾਲ ਚਾਲ ਪੁੱਛੇ, ਕੋਈ ਪ੍ਰਬੰਧ ਦੇਖੇ ਵੀ ਤੁਸੀਂ ਵਧੀਆ ਚਲਾ ਰਹੇ ਆ ਪ੍ਰਬੰਧ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਪੇਸ਼ੀ ਤਾਂ ਨਹੀਂ। ਹੁਣ ਕਈ ਵੇਲੇ ਪ੍ਰਚਾਰ, ਮੈਂ ਪਿਛਲੇ ਸਾਲ ਗਿਆ ਸੀ ਨਾ, ਅਸੀਂ ਪ੍ਰਚਾਰ ਕਰਦੇ ਸੀ, ਸਾਨੂੰ ਸਮਾਨ ਚਾਹੀਦਾ ਸੀ, ਹਨਾ, ਉਹਦਾ ਸੀਗਾ ਤਬਲੇ ਬਾਜੇ ਚਾਹੀਦੇ ਸੀ, ਉਹ ਨਹੀਂ ਮਿਲੇ। ਜੇ ਕੋਈ ਗੁਟਕੇ ਵੀ ਮਤਲਬ ਲੈਣੇ ਹੋਣ, ਉਹ ਵੀ ਨਹੀਂ ਮਿਲਦੇ ਹੈਗੇ, ਉਹ ਵੀ ਨਹੀਂ ਦੇ ਰਹੇ ਇਹ ਬੰਦੇ, ਹਨਾ। ਹੁਣ ਥੋੜਾ ਜਿਹਾ ਪਿੰਡਾਂ ਦੇ ਵਿੱਚ ਆ ਕੇ ਦੇਖੋ ਤਾਂ ਸਹੀ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈਗੀ ਆ, ਉਹ ਲੋੜਾਂ ਪੂਰੀਆਂ ਕਰੋ। ਆਪਾਂ ਪੰਥ ਦਾ ਪ੍ਰਚਾਰ ਕਰੀਏ, ਲੋਕਾਂ ਨੂੰ ਗਿਆਨਵਾਨ ਕਰੀਏ, ਇੱਕ ਪਾਸਾ ਕਰਵਾ ਲਈਏ। ਜਿਹਨੇ ਕਿਤੇ ਡੇਰੇ ਦੇ ਬਾਬੇ ਦੇ ਜਾਣਾ ਵਾ, ਜਾਵੇ, ਆਪਣਾ ਗੁਰੂ ਰੱਖੇ। ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਵਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨੇ, ਠੀਕ ਹੈ। ਹੁਣ ਮੈਂ ਤੇ ਇਹ ਬੇਨਤੀ ਕਰ ਸਕਦਾ ਵੀ ਆਪਾਂ ਆਪਣੇ ਆਪਣੇ ਏਰੀਏ ਦੇ ਵਿੱਚ ਇਦਾਂ ਦੀਆਂ ਟੀਮਾਂ ਬਣਾਈਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹ ਇਹ ਕਾਰਵਾਈਆਂ ਕਰੇ, ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਲਾਗੂ ਕਰਵਾਈ ਜਾਵੇ। ਤੇ ਜਿੰਨੇ ਵੀ ਐਸਜੀਪੀਸੀ ਦੇ ਅੰਡਰ ਗੁਰਦੁਆਰੇ ਆਉਂਦੇ, ਉਹਨਾਂ 'ਚ ਤਾਂ ਹੋਣੀ ਚਾਹੀਦੀ ਆ, ਹਨਾ। ਹੁਣ ਮੈਨੂੰ ਇਹਦੇ ਬਾਰੇ ਸ਼ੋਰ ਨਹੀਂ ਹੈਗਾ ਵੀ ਜਿਹੜੇ ਐਸਜੀਪੀਸੀ ਦੇ ਅੰਡਰ ਗੁਰਦੁਆਰੇ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਲਾਗੂ ਹੈ ਕਿ ਨਹੀਂ ਹੈ। ਮੈਨੂੰ ਲੱਗਦਾ ਸ਼ਾਇਦ ਉਹਨਾਂ ਦੇ ਵਿੱਚ ਵੀ ਨਹੀਂ ਹੋਣੀ, ਪਰ ਫੇਰ ਵੀ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਵਾ। ਜੇ ਟੀਮ ਕੋਈ ਬਣਦੀ ਆ, ਕੱਲ੍ਹ ਨੂੰ ਇਸ ਚੀਜ਼ ਤੇ ਕਾਰਵਾਈ ਹੁੰਦੀ ਆ, ਗੁਰਦੁਆਰਿਆਂ ਦੇ ਪ੍ਰਬੰਧ ਜਿਹੜੇ ਹੈਗੇ ਆ ਉਹ ਦੇਖੇ ਜਾਂਦੇ ਆ, ਕਮੇਟੀਆਂ ਜਿਹੜੀਆਂ ਹੈਗੀਆਂ ਦੇਖੀਆਂ ਜਾਂਦੀਆਂ ਵੀ ਕਿਤੇ ਕੋਈ ਕਈ ਵੇਲੇ ਇਹ ਵੀ ਹੋ ਜਾਂਦਾ ਵੀ ਜਿਹੜਾ ਜੇ ਹੁਣ ਖਾਸ ਕਰਕੇ ਜਿਹੜਾ ਗੁਰਦੁਆਰੇ ਦਾ ਪ੍ਰਧਾਨ ਆ ਜਾਂ ਕਮੇਟੀ ਦਾ ਮੈਂਬਰ ਆ, ਹਨਾ, ਉਹ ਮੋਨਾ ਨਹੀਂ ਚਾਹੀਦਾ। ਕਿਉਂਕਿ ਜਿਹੜੇ ਬੰਦੇ ਨੂੰ ਆਪ ਪੰਥ ਦਾ ਗਿਆਨ ਨਹੀਂ ਹੈ ਜਾਂ ਕੋਈ ਆਪ ਸੋਝੀ ਨਹੀਂ ਹੈਗੀ, ਉਹਨੇ ਪੰਥ ਦਾ ਪ੍ਰਚਾਰ ਕੀ ਕਰ ਲੈਣਾ? ਹੋ ਸਕਦਾ ਕੋਈ ਗੁਰਦੁਆਰੇ ਦਾ ਪ੍ਰਧਾਨ ਹੋਵੇ ਜਾਂ ਕਮੇਟੀ ਦਾ ਮੈਂਬਰ ਹੋਵੇ, ਉਹ ਕਿਸੇ ਡੇਰੇਦਾਰ ਦਾ ਚੇਲਾ ਹੋਵੇ, ਕਿਸੇ ਡੇਰੇ ਤੇ ਜਾਂਦਾ ਹੋਵੇ, ਕੋਈ ਚੌਂਕੀ ਲਾਉਂਦਾ ਹੋਵੇ, ਜਿੱਦਾਂ ਇਹਨਾਂ ਨੇ ਫੜਿਆ ਬਾਬੇ ਵਡਭਾਗ ਸਿੰਘ ਦਾ ਨਾ, ਤੇ ਉਹ ਆਪਾਂ ਉਸ ਚੀਜ਼ ਦਾ ਆਪਾਂ ਚੈੱਕ ਤਾਂ ਕਰੀਏ ਮਾੜਾ ਮੋਟਾ। ਤੇ ਜੇ ਹੁਣ ਉਹ ਉੱਥੋਂ ਨਿਕਲਣਗੇ, ਠੀਕ ਹੈ, ਜਥੇਬੰਦੀਆਂ ਨਿਕਲਣਗੀਆਂ ਬਾਹਰ, ਪਿੰਡਾਂ ਦੇ ਵਿੱਚ ਵੇਰਵਾ ਲੈਣ, ਠੀਕ ਹੈ, ਤਾਂ ਫੇਰ ਹੀ ਕੋਈ ਸੁਧਾਰ ਆਵੇ। ਹੁਣ ਜਦੋਂ ਅਸੀਂ ਇੱਧਰਲੇ ਪਾਸੇ ਹੁੰਦੇ ਨਹੀਂ ਹੈਗੇ, ਫਿਰ ਪੰਥ ਦੀ ਚੜ੍ਹਦੀ ਕਲਾ ਕਿੱਦਾਂ ਹੋਵੇ ਨਾ? ਤੇ ਮੈਂ ਤੇ ਇਹ ਕਹਿਣਾ ਸੀ ਵੀ ਜਦੋਂ ਵੀ ਮੰਨ ਲਓ ਇਦਾਂ ਦਾ ਕੁਝ ਹੁੰਦਾ ਆ, ਟੀਮਾਂ ਬਣਨਗੀਆਂ, ਠੀਕ ਹੈ, ਕੋਈ ਪਿੰਡਾਂ ਦਾ ਵੇਰਵਾ ਲਿਆ ਜਾਂਦਾ ਆ, ਸਿੱਖ ਰਹਿਤ ਮਰਿਆਦਾ ਲਾਗੂ ਕਰਵਾਈ ਜਾਂਦੀ ਆ। ਗੁਰਜਿੰਦਰ ਸਿੰਘ ਦੀ ਮੰਨ ਲਓ ਤੁਹਾਡੇ ਇਸ ਕਾਰਜ ਦੇ ਲਈ ਫੁੱਲ ਸਪੋਰਟ ਆ, ਠੀਕ ਆ, ਜਿੱਦਾਂ ਵੀ ਹੈਗੀ ਆ, ਚਾਹੇ ਇੰਟਰਨੈਟ ਤੇ ਆ ਜਾਂ ਉਦਾਂ ਵੀ ਮੰਨ ਲਓ ਜੇ ਕੁਝ ਹੈਗਾ, ਆਪਾਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ। ਪਰ ਇਹ ਕੰਮ ਜ਼ਰੂਰੀ ਆ। ਬਹੁਤ ਜ਼ਿਆਦਾ ਪੰਥ ਦਾ ਮੰਨ ਲਓ ਵੀ ਮਾੜਾ ਹਾਲ ਆ, ਗੁਰਦੁਆਰਿਆਂ ਦੇ ਪ੍ਰਬੰਧ ਜਿਹੜੇ ਹੈਗੇ ਆ ਕਰਮਕਾਂਡਾਂ ਦੇ ਵਿੱਚ ਡੁੱਬ ਗਏ ਆ। ਗ੍ਰੰਥੀ ਸਿੰਘ ਵੀ ਜਿਹੜੇ ਹੈਗੇ ਆ ਉਹ ਵੀ ਕੁਝ ਕਰ ਨਹੀਂ ਸਕਦੇ, ਕਿਉਂਕਿ ਜਿਹੜਾ ਗੁਰਦੁਆਰਾ ਹੁੰਦਾ ਉਹ ਤਾਂ ਕਮੇਟੀ ਦੇ ਅੰਡਰ ਹੁੰਦਾ, ਗ੍ਰੰਥੀ ਸਿੰਘ ਤਾਂ ਵਿਚਾਰਾ ਜਿਹੜਾ ਹੈਗਾ ਤਨਖਾਹ ਤੇ ਰੱਖਿਆ ਹੁੰਦਾ, ਉਹ ਕੀ ਕਰ ਲਵੇ, ਹਨਾ? ਉਹਨੇ ਆਪਣੇ ਬੱਚੇ ਪਾਲਣੇ ਆ। ਜਿਹੜੀਆਂ ਕਮੇਟੀਆਂ ਹੈਗੀਆਂ ਗੁਰਦੁਆਰੇ ਦੀਆਂ, ਪ੍ਰਧਾਨ ਹੈਗੇ ਨਾ, ਤੇ ਉਹਨਾਂ ਤੇ ਜਿਹੜਾ ਐਕਸ਼ਨ ਲਵੋ। ਜਿਹੜਾ ਬੰਦਾ ਨਹੀਂ ਰਹਿਤ ਮਰਿਆਦਾ ਲਾਗੂ ਕਰਦਾ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਜਿਹੜਾ ਕਰਦਾ ਆ ਤੇ ਉਹ ਵਧੀਆ ਗੱਲ ਆ, ਹਨਾ, ਆਪਾਂ ਲੋਕਾਂ ਨੂੰ ਸਮਝਾਈਏ ਗਿਆਨ। ਕਿਉਂਕਿ ਜੇ ਹੁਣ ਉਦਾਂ ਜਥੇਬੰਦੀਆਂ ਬਣਨਗੀਆਂ ਤੇ ਉਦਾਂ ਕੋਈ ਐਕਸ਼ਨ ਕਰਦੇ ਆ ਤਾਂ ਫਿਰ ਉਹਦੇ ਤੇ ਬਾਬਾ ਬਖਸ਼ੀਸ਼ ਨੇ ਚਲੋ ਗੱਲ ਕੀਤੀ ਆ ਵੀ ਪਰਚੇ ਹੋ ਜਾਂਦੇ ਆ, ਪਰ ਜਿਹੜੀ ਸਾਡੀ ਮੇਨ ਸੰਸਥਾ ਵਾ, ਜਦੋਂ ਉਹ ਕਾਰਵਾਈਆਂ ਕਰੂਗੀ ਉਹਦੇ ਤੇ ਤਾਂ ਨਹੀਂ ਪਰਚਾ ਹੋਊਗਾ। ਸਿੰਘ ਤੇ ਨਾਲ ਚਲੋ ਬਥੇਰੇ ਜੁੜ ਜਾਣਗੇ ਪਿੰਡਾਂ ਦੇ ਵਿੱਚੋਂ। ਲੋਕ ਅਗਿਆਨੀ ਆ, ਲੋਕਾਂ ਨੂੰ ਸਮਝਾਇਆ ਹੀ ਨਹੀਂ ਗਿਆ, ਨਾ ਸਿੱਖ ਰਹਿਤ ਮਰਿਆਦਾ ਦਾ ਪ੍ਰਚਾਰ ਹੀ ਨਹੀਂ ਹੋਇਆ। ਗੁਰਦੁਆਰਿਆਂ ਨੂੰ ਵੀ ਮੰਨ ਲਓ ਇੱਕ ਜਗ੍ਹਾ ਨਹੀਂ ਹੁੰਦੀ, ਜਿੱਦਾਂ ਜਠੇਰਿਆਂ ਦੀ ਜਗ੍ਹਾ ਹੁੰਦੀ, ਇਦਾਂ ਦੇ ਤੌਰ ਤੇ ਹੀ ਸਮਝਦੇ ਆ ਲੋਕ। ਸਾਡਾ ਫਰਜ਼ ਬਣਦਾ ਆ, ਜੇ ਕੋਈ ਮੰਨ ਲਓ ਵੀ ਬੰਦਾ ਜਿਹੜਾ ਹੈਗਾ ਆ ਗਿਆਨੀ ਆ, ਸਮਝਦਾਰ ਨਹੀਂ ਹੈਗਾ, ਉਹਨੂੰ ਅਸੀਂ ਸਮਝਾਈਏ ਤੇ ਇੱਕ ਪਾਸਾ ਕਰ ਲਈਏ ਵੀ ਭਾਈ ਵੀ ਜੇ ਕਿਸੇ ਨੇ ਕਿਸੇ ਬਾਬੇ ਨੂੰ ਮੰਨਣਾ, ਡੇਰੇ ਦੇ ਕਿਸੇ ਬਾਬੇ ਦੇ ਪੈਰ ਧੋ ਕੇ ਪੀਣੇ, ਚੌਂਕੀਆਂ ਲਾਉਣੀਆਂ, ਜੋ ਮਰਜ਼ੀ ਕਰੀ ਜਾਵੇ, ਉੱਧਰ ਹੀ ਰਵੇ, ਫੇਰ ਇੱਧਰ ਨਾ ਆਵੇ। ਠੀਕ ਹੈ, ਇੰਨੀ ਕੁ ਮੇਰੀ ਬੇਨਤੀ ਸੀ ਵੀ ਇਹ ਕਾਰਜ ਕਰਨੇ ਚਾਹੀਦੇ, ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਿੱਖ ਰਹਿਤ ਮਰਿਆਦਾ ਲਾਗੂ ਕਰਵਾਈ ਜਾਵੇ ਸਾਰੇ ਗੁਰਦੁਆਰਿਆਂ ਦੇ ਵਿੱਚ, ਜਿਹੜੇ ਗੁਰਦੁਆਰੇ ਆਮ ਪਿੰਡਾਂ ਦੇ ਆ।